ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਰਿਜੈਕਟ ਹੋਈਆਂ ਵਾ ਬਹੁਤ ਸਾਰੀਆਂ ਮੇਲਾਂ, ਬਹੁਤ ਸਾਰਿਆਂ ਨੂੰ ਮੇਲ ਆਈਆਂ ਵਾ ਕਿ ਅਪਾਇੰਟਮੈਂਟ ਤੁਹਾਡੀ ਜਿਹੜੀ ਆ ਰਿਜੈਕਟ ਕਰ ਦਿੱਤੀ ਗਈ ਆ। ਇਹਦਾ ਆਪਾਂ ਕੀ ਕਰਾਂਗੇ ਕਿ ਇਹਦੇ ਬਾਰੇ ਆਪਾਂ ਗੱਲ ਕਰਾਂਗੇ ਇਸ ਵੀਡੀਓ ਵਿੱਚ ਕਿ ਕਿਉਂ ਰਿਜੈਕਟ ਹੋਈ ਹੈ, ਇਹਦਾ ਕੀ ਹੱਲ ਵਾ ਹੁਣ, ਕਿਉਂਕਿ ਨਾਰਮਲੀ ਗੱਲ ਆ ਪੇਪਰ ਵੀ ਨਾਲ ਨਿਕਲੇ ਪਏ ਆ, ਅਪਾਇੰਟਮੈਂਟਾਂ ਮਿਲੀਆਂ ਨਹੀਂ ਆ, ਨੂਲੇ ਵਾਸਤੇ ਉਧਰ ਰਿਜੈਕਟ ਹੋਣ ਵਾਲੇ ਆ, ਜਿਹੜੇ ਨੂਲੇ ਵਾਸਤੇ ਉਹ ਵੀ ਆਪਣੇ ਐਕਸਪਾਇਰ ਹੋਣ ਵਾਲੇ ਆ, ਤੇ ਅਪਾਇੰਟਮੈਂਟਾਂ ਜਿਹੜੀਆਂ ਵਾ ਆਪਣੀਆਂ ਰਿਜੈਕਟ ਹੋ ਚੁੱਕੀਆਂ ਵਾ ਕਈ ਵੀਰਾਂ ਭਰਾਵਾਂ ਦੀਆਂ। ਇਹਦੇ ਬਾਰੇ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ ਵੀ ਕੀ ਹਿਸਾਬ ਕਿਤਾਬ ਆ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਲੈ ਕੇ ਆਈਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ, ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਮੈਸੇਜ ਕਰਕੇ ਪੁੱਛ ਸਕਦੇ ਜੀ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਜ਼ਿਆਦਾ ਚਿਰ ਨਾ ਲੈਂਦੇ ਹੋਏ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖਿਓ ਤਾਂ ਜੋ ਤੁਹਾਨੂੰ ਕੰਪਲੀਟ ਪਤਾ ਲੱਗ ਸਕੇ ਕਿ ਕੀ ਹਿਸਾਬ ਕਿਤਾਬ ਆ, ਕਿਉਂ ਰਿਜੈਕਟ ਹੋਈਆਂ ਵਾ ਤੇ ਇਹਦਾ ਹੱਲ ਕੀ ਆ, ਆਪਾਂ ਹੁਣ ਹੱਲ ਕੀ ਕਰ ਸਕਦੇ ਹਾਂ। ਨਾਰਮਲੀ ਗੱਲ ਜਦੋਂ ਵੀਰਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਸ ਵਾਰ ਉਹਨਾਂ ਨੇ ਜਿਹੜਾ ਵਾ ਥੋੜ੍ਹਾ ਜਿਹਾ ਸਿਸਟਮ ਚੇਂਜ ਕੀਤਾ ਸੀ ਕਿ ਅਪਾਇੰਟਮੈਂਟਾਂ ਜਿਹੜੀਆਂ ਵਾ ਉਹ ਜਿਹੜੀਆਂ ਨਾਰਮਲੀ ਗੱਲ ਅਪਾਇੰਟਮੈਂਟਾਂ ਆਪਾਂ ਸਿੱਧੀਆਂ ਮਿਲਦੀਆਂ ਹੁੰਦੀਆਂ ਸੀ, ਹੁਣ ਉਹਨਾਂ ਨੇ ਕੀਤਾ ਲਿੰਕ ਬਣਾਇਆ, ਉਹਦੇ ਰਾਹੀਂ ਤੁਸੀਂ ਆਪਣਾ ਡਾਕੂਮੈਂਟ ਫਿਲ ਕਰਨੇ ਸੀ, ਆਪਣਾ ਪਾਸਪੋਰਟ ਨੰਬਰ, ਆਪਣਾ ਨੂਲਾ ਵਾਸਤਾ ਸਾਰਾ ਕੁਛ ਫਿਲ ਕਰਨਾ ਸੀ ਤੇ ਮੇਲ ਸੈਂਡ ਕਰਨੀ ਸੀ ਉਹਨਾਂ ਨੂੰ, ਠੀਕ ਆ। ਉਹਨਾਂ ਨੇ ਬਾਅਦ ਤੁਹਾਨੂੰ ਜਿਹੜੀ ਮੇਲ ਸੈਂਡ ਕਰਨੀ ਕਿ ਤੁਹਾਡੀ ਐਕਸੈਪਟ ਕੀਤੀ, ਤੁਹਾਨੂੰ ਅਪਾਇੰਟਮੈਂਟ ਮਿਲ, ਤੁਹਾਡਾ ਸਾਰਾ ਕੁਛ ਸਹੀ ਹੈ, ਤੁਹਾਨੂੰ ਅਪਾਇੰਟਮੈਂਟ ਜਿਹੜੀ ਆ ਮਿਲੂਗੀ, ਠੀਕ ਹੈ, ਜਾਂ ਮਿਲ ਗਈ। ਹੁਣ ਕੀ ਹੋਇਆ, ਉਹਨਾਂ ਨੇ ਟਾਈਮ ਦਿੱਤਾ ਸੀ ਕਿ ਦੋ ਮਹੀਨੇ ਦੇ ਅੰਦਰ ਜਾ ਕੇ ਤੁਹਾਨੂੰ ਅਪਾਇੰਟਮੈਂਟ ਮਿਲ ਗਈ ਮਿਲ ਗਈ ਜੇਕਰ ਤੁਹਾਨੂੰ ਅਪਾਇੰਟਮੈਂਟ ਨਾ ਮਿਲੀ, ਤੁਹਾਡੀ ਜਿਹੜੀ ਅਪਾਇੰਟਮੈਂਟ ਆ ਉਹ ਨਾਰਮਲੀ ਗੱਲ ਆ ਰਿਜੈਕਟ ਹੋ ਜਾਣੀ ਆ। ਉੱਦਾਂ ਹੀ ਹੋਇਆ, ਜਿਹੜੇ ਵੀਰਾਂ ਭਰਾਵਾਂ ਨੇ ਭਰੀਆਂ ਸੀ ਦੋ ਮਹੀਨੇ ਪਹਿਲਾਂ ਅਪਾਇੰਟਮੈਂਟਾਂ ਆਪਣੇ ਆਪਣੇ ਨੂਲੇ ਵਾਸਤੇ ਲਿਖ ਕੇ ਸਾਰਾ ਕੁਝ ਲਿਖ ਕੇ ਭਰੀਆਂ ਅਪਾਇੰਟਮੈਂਟਾਂ, ਉਹਨਾਂ ਨੂੰ ਅਪਾਇੰਟਮੈਂਟਾਂ ਨਹੀਂ ਮਿਲੀਆਂ ਤੇ ਉਹਨਾਂ ਨੂੰ ਸਿੱਧੀ ਉਹਨਾਂ ਨੇ ਮੇਲ ਕਰ ਦਿੱਤੀ ਆ ਕਿ ਅਪਾਇੰਟਮੈਂਟ ਤੁਹਾਡੀ ਜਿਹੜੀ ਆ ਰਿਜੈਕਟ ਕਰ ਦਿੱਤੀ ਗਈ ਆ, ਠੀਕ ਆ। ਹੁਣ ਚੱਕਰ ਕੀ ਆ, ਨਾਰਮਲੀ ਗੱਲ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਜੇਕਰ ਤੁਹਾਡਾ ਨਾਰਮਲੀ ਗੱਲ ਸਾਰੇ ਵੀਰਾਂ ਭਰਾਵਾਂ ਨੂੰ ਟੈਨਸ਼ਨ ਹੁੰਦੀ ਹੈ ਗੱਲ ਦੀ ਕਿ ਸਾਡਾ ਜਿਹੜਾ ਵਾ ਨੂਲਾ ਹੋਸਤਾ ਵੀ ਐਕਸਪਾਇਰ ਹੋਣ ਵਾਲਾ, ਕੋਈ ਉਹਦੀ ਵੀ ਜਿਹੜੀ ਆ ਛੇ ਮਹੀਨਿਆਂ ਦੀ ਡੇਟ ਹੁੰਦੀ ਆ, ਉਹ ਵੀ ਐਕਸਪਾਇਰ ਹੋਣ ਵਾਲਾ ਵਾ, ਉੱਧਰੋਂ ਸਾਡੀ ਅਪਾਇੰਟਮੈਂਟ ਵੀ ਰਿਜੈਕਟ ਹੋ ਗਈ ਆ, ਹੁਣ ਅਸੀਂ ਕੀ ਕਰੀਏ? ਟੈਨਸ਼ਨ ਲੈਣ ਦੀ ਤੁਹਾਨੂੰ ਲੋੜ ਨਹੀਂ ਹੈਗੀ। ਸਭ ਤੋਂ ਪਹਿਲੀ ਗੱਲ ਤਾਂ ਇਹ ਤੁਹਾਨੂੰ ਇਕੱਲਿਆਂ ਨੂੰ ਮੇਲ ਨਹੀਂ ਆਈ, ਇਹ ਬਹੁਤ ਜ਼ਿਆਦਾ ਬਹੁਤ ਜਣਿਆਂ ਨੂੰ ਮੇਲ ਆਈ ਆ। ਉਹਨਾਂ ਨੇ ਇੱਕੋ ਵਾਰੀ ਐਮਬੈਸੀ ਨੇ ਜਿੰਨੇ ਬੰਦਿਆਂ ਨੇ ਦੋ ਮਹੀਨੇ ਪਹਿਲਾਂ ਜਿਹੜੀਆਂ ਅਪਾਇੰਟਮੈਂਟਾਂ ਅਪਲਾਈ ਕੀਤੀਆਂ ਸੀ, ਉਹਨਾਂ ਨੇ ਸਾਰਿਆਂ ਨੂੰ ਇਕੱਠੀ ਇੱਕੋ ਮੇਲ ਭੇਜੀ ਆ, ਨਾ ਕਿ ਤੁਹਾਡਾ ਉਹਨਾਂ ਨੇ ਨਾਂ ਲਿਖਿਆ ਜਾਂ ਤੁਹਾਡਾ ਰਜਿਸਟ੍ਰੇਸ਼ਨ ਤੁਹਾਡਾ ਨੰਬਰ ਲਿਖਿਆ ਜਾਂ ਤੁਹਾਡਾ ਉਹਨਾਂ ਨੇ ਨੂਲਸ ਦਾ ਨੰਬਰ ਲਿਖਿਆ, ਇੱਦਾਂ ਦਾ ਕੁਛ ਨਹੀਂ ਲਿਖਿਆ। ਸਿਰਫ ਤੁਹਾਨੂੰ ਉਹਨਾਂ ਸਿੱਧੀ ਮੇਲ ਕੀਤੀ, ਤੁਹਾਡੀ ਜਿਹੜੀ ਅਪਾਇੰਟਮੈਂਟ ਉਹ ਰਿਜੈਕਟ ਹੋ ਗਈ ਆ। ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਜੇਕਰ ਤੁਹਾਡਾ ਨੂਲਾ ਹੋਸਤਾ ਵੀ ਐਕਸਪਾਇਰ ਹੁੰਦਾ, ਉਹਦਾ ਵੀ ਹੱਲ ਹੈਗਾ ਵਾ ਆਪਣੇ ਕੋਲ।
ਸਭ ਤੋਂ ਪਹਿਲਾਂ ਤਾਂ ਸਾਰੇ ਵੀਰਾਂ ਭਰਾਵਾਂ ਨੇ ਜਿਹੜਾ ਵਾ ਜਿਹੜੀ ਅਪਾਇੰਟਮੈਂਟ ਵਾ ਜਿਨ੍ਹਾਂ ਰਿਜੈਕਟ ਹੋ ਚੁੱਕੀਆਂ ਵਾ, ਉਹ ਤਾਂ ਵੇਟ ਕਰਨ, ਕੁਛ ਨਹੀਂ ਕਰ ਸਕਦੇ, ਕਿਉਂਕਿ ਨਾਰਮਲੀ ਗੱਲ ਆ, ਇਹ ਅੰਬੈਸੀ ਨੇ ਕੀਤਾ ਸਾਰਾ ਕੁਛ ਤੇ ਅੰਬੈਸੀ ਇਹਦਾ ਹੱਲ ਕੱਢੂਗੀ। ਹੁਣ ਅੰਬੈਸੀ ਆਉਣ ਵਾਲੇ ਸਮੇਂ 'ਚ ਵੇਖਦੇ ਹਾਂ ਕਿ ਜਿਨ੍ਹਾਂ ਦੀ ਅਪਾਇੰਟਮੈਂਟ ਰਿਜੈਕਟ ਕੀਤੀਆਂ ਵਾ, ਉਹਨਾਂ ਨੂੰ ਕੀ ਕਹਿੰਦੀ ਹੈ, ਕਿਉਂਕਿ ਤੁਹਾਡੇ ਇਕੱਲੇ ਨਾਲ ਹੋਈਆਂ, ਬਹੁਤ ਜ਼ਿਆਦਾ ਜ਼ਿਆਦਾ ਹੋਈਆਂ ਵਾ। ਹੁਣ ਤੁਸੀਂ ਵੇਟ ਕਰੋ ਦੋ ਚਾਰ ਦਿਨ, ਪੰਜ ਪੰਜ ਛੇ ਦਿਨ ਵੇਟ ਕਰੋ, ਹਫਤਾ ਇੱਕ ਵੇਟ ਕਰੋ। ਜਦੋਂ ਆਪਣਾ ਅੰਬੈਸੀ ਵੱਲੋਂ ਕੋਈ ਆਪਾਂ ਨੂੰ ਜਵਾਬ ਆਉਂਦਾ ਵਾ, ਕੁਝ ਨਿਊਜ਼ ਆਉਂਦੀ ਆ, ਆਪਾਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਵੀਡੀਓ ਬਣਾ ਕੇ ਦੱਸਾਂਗੇ ਕਿ ਕੀ ਹਿਸਾਬ ਕਿਤਾਬ ਹੈ, ਕੀ ਉਹਨਾਂ ਨੇ ਕਿਹਾ ਵਾ, ਕਿ ਕਿਉਂ ਰਿਜੈਕਟ ਕੀਤੀਆਂ ਗਈਆਂ ਵਾ ਤੇ ਹੁਣ ਕੀ ਗੱਲ ਕਰ ਸਕਦੇ ਆ ਜਿਨ੍ਹਾਂ ਰਿਜੈਕਟ ਹੋਈਆਂ ਵਾ ਆਪਣੇ ਅਪਾਇੰਟਮੈਂਟਸ। ਠੀਕ ਆ, ਤੁਹਾਨੂੰ ਇਹ ਨਹੀਂ ਕਿ ਤੁਹਾਨੂੰ ਆਪਣੇ ਜਿਹੜਾ ਵਾ ਮਾਲਕ ਨਾਲ ਜਾਂ ਤੁਹਾਡੇ ਏਜੰਟ ਨਾਲ ਲੜਨ ਦੀ ਲੋੜ ਹੈ ਕਿ ਸਾਡਾ ਨੂਲੇ ਵਾਸਤੇ ਗਲਤ ਦਿੱਤੇ ਆ। ਉਹਦੇ ਵੱਲੋਂ ਕੁਛ ਨਹੀਂ ਆ, ਇਹ ਸਾਰਾ ਕੁਛ ਅੰਬੈਸੀ ਵੱਲੋਂ ਹੋਇਆ ਵਾ। ਠੀਕ ਆ, ਤੁਸੀਂ ਥੋੜ੍ਹੀ ਜਿਹੀ ਵੇਟ ਕਰੋ, ਜਦੋਂ ਹੀ ਆਪਾਂ ਆਪਾਂ ਨੂੰ ਕੋਈ ਨਿਊਜ਼ ਮਿਲਦੀ ਆ ਅੰਬੈਸੀ ਵੱਲੋਂ ਕਿ ਕਿਉਂ ਰਿਜੈਕਟ ਹੋਈਆਂ ਵਾ ਤੇ ਹੁਣ ਹੱਲ ਕੀ ਆ ਇਹਦਾ, ਕੀ ਹੱਲ ਆਪਾਂ ਕੀ ਕਰ ਸਕਦੇ ਆ, ਅਪਾਇੰਟਮੈਂਟਾਂ ਕਿਵੇਂ ਮਿਲਣਗੀਆਂ, ਉਹ ਦੱਸਣਗੇ ਜਾਂ ਰੀ ਅਪਲੋਡ ਕਰਨ ਵਾਸਤੇ ਕਹਿਣਗੇ ਜਾਂ ਕੁਛ ਹੋਰ ਜੋ ਵੀ ਦੱਸਣਗੇ, ਆਪਾਂ ਤੁਹਾਨੂੰ ਆਪਣੇ ਚੈਨਲ 'ਤੇ ਵੀਡੀਓ ਬਣਾ ਕੇ ਜ਼ਰੂਰ ਦੱਸਾਂਗੇ ਕਿ ਇਹਦਾ ਹੱਲ ਕੀ ਆ। ਹੁਣ ਵੀਰਾਂ ਭਰਾਵਾਂ ਦਾ ਸਵਾਲ ਇਹ ਹੋਣਾ ਕਿ ਸਾਡਾ ਤਾਂ ਜਿਹੜਾ ਨੂਲਾ ਉਸ ਦਾ ਉਹ ਰਿਜੈਕਟ ਮਤਲਬ ਕਿ ਐਕਸਪਾਇਰ ਹੋ ਗਿਆ ਵਾ, ਐਕਸਪਾਇਰ ਹੋਣ ਵਾਲਾ ਵਾ, ਜਾਂ ਮਤਲਬ ਕਿ ਇਹ ਇਹ ਪੰਦਰਾਂ ਦਿਨ ਰਹਿ ਗਿਆ ਵਾ, ਹਫ਼ਤਾ ਇੱਕ ਰਹਿ ਗਿਆ, ਦੋ ਹਫ਼ਤੇ ਰਹਿ ਗਿਆ ਵਾ ਤੇ ਸਾਡੀ ਜਿਹੜੀ ਵਾ ਅਪਾਇੰਟਮੈਂਟ ਵੀ ਰਿਜੈਕਟ ਹੋ ਗਈ ਹੈ ਤੇ ਹੁਣ ਅਸੀਂ ਕੀ ਕਰੀਏ? ਉਹਦੇ ਵਾਸਤੇ ਉਹਨਾਂ ਨੇ ਅਪਾਇੰਟ ਉਹਦੇ ਵਾਸਤੇ ਵੀ ਉਹਨਾਂ ਨੇ ਇੱਕ ਹੱਲ ਕੱਢਿਆ ਵਾ ਅੰਬੈਸੀ ਵਾਲਿਆਂ ਨੇ ਕਿ ਜਿਨ੍ਹਾਂ ਦਾ ਨੂਲਾ ਉਸਦਾ ਪੰਦਰਾਂ ਦਿਨ ਤੋਂ ਥੱਲੇ ਜਾਂ ਪੰਦਰਾਂ ਦਿਨ ਰਹਿ ਗਿਆ ਵਾ, ਵੈਲਿਡ ਸਿਰਫ ਰਹਿ ਗਿਆ ਵਾ, ਜਾਂ ਪੰਦਰਾਂ ਦਿਨ ਤੋਂ ਥੱਲੇ ਜਿਵੇਂ ਚੌਦਾਂ ਦਿਨ ਰਹਿ ਗਿਆ ਵਾ, ਤੇਰਾਂ ਦਿਨ ਰਹਿ ਗਿਆ, ਇੱਕ ਹਫ਼ਤਾ ਰਹਿ ਗਿਆ ਵਾ, ਦੋ ਦੋ ਹਫ਼ਤੇ ਰਹਿ ਗਿਆ ਨੂਲਾ ਉਸਦਾ ਜਿਨ੍ਹਾਂ ਦਾ, ਠੀਕ ਆ, ਉਹਨਾਂ ਵਾਸਤੇ ਉਹਨਾਂ ਨੇ ਹੱਲ ਕੱਢਿਆ ਵਾ ਕਿ ਉਹ ਆਪਣੀ ਅਪਾਇੰਟਮੈਂਟ ਜਿਹੜੀ ਆ ਅਪਲਾਈ ਕਰ ਸਕਦੇ ਆ ਪੰਦਰਾਂ ਦਿਨ ਵਾਲੇ ਵਿੱਚ। ਠੀਕ ਆ, ਪਰ ਹੁਣ ਕਈ ਵੀਰ ਕਹਿਣਾ ਕਿ ਸਾਡਾ ਸਾਡਾ ਨੂਲਾ ਉਸਦਾ ਹਾਲੇ ਦੋ ਮਹੀਨੇ ਪਿਆ ਵਾ ਤੇ ਅਸੀਂ ਵੀ ਅਪਲਾਈ ਕਰ ਦਿੰਦੇ ਹਾਂ। ਇੱਦਾਂ ਨਹੀਂ, ਜੇਕਰ ਤੁਸੀਂ ਅਪਲਾਈ ਹੁਣ ਕਰੋਗੇ ਉਹ ਵਾਲੀ ਅਪਾਇੰਟਮੈਂਟ ਕਿ ਸਾਡਾ ਜਿਹੜਾ ਨੂਲਾ ਉਸਤਾ ਵਾ ਇਹ ਪੰਦਰਾਂ ਦਿਨ ਰਹਿ ਗਿਆ, ਸਾਨੂੰ ਅਪਾਇੰਟਮੈਂਟ ਦਿਓ, ਠੀਕ ਆ, ਫਿਰ ਤੁਹਾਡੇ ਉਹਨਾਂ ਨੇ ਤਿੰਨ ਮਹੀਨੇ ਵਾਸਤੇ ਤੁਹਾਡੇ ਜਿਹੜੇ ਆ ਜਿਹੜੇ ਪੇਪਰ ਆ ਉਹ ਬਲੋਕ ਕਰ ਦੇਣੇ ਆ, ਕਿਉਂਕਿ ਤੁਹਾਨੂੰ ਉਹਨਾਂ ਨੇ ਚੈੱਕ ਕਰਨਾ ਕਿ ਤੁਹਾਡਾ ਨੂਲਾ ਉਸਤਾ ਕਿੰਨਾ ਵੈਲਿਡ ਵਾ। ਜੇਕਰ ਤੁਹਾਡਾ ਨੂਲਾ ਉਸਤਾ ਪੰਦਰਾਂ ਦਿਨ ਤੋਂ ਵੱਧ ਵੈਲਿਡ ਹੋਇਆ ਤੇ ਤੁਹਾਡੇ ਉਹਨੇ ਜਿਹੜੇ ਜਿਹੜੇ ਡਾਕੂਮੈਂਟ ਵਾ ਉਹ ਤਿੰਨ ਮਹੀਨਿਆਂ ਵਾਸਤੇ ਬਲੋਕ ਕਰ ਦੇਣੇ ਆ। ਇਸ ਕਰਕੇ ਇਹ ਸਿਰਫ ਉਹ ਵੀਰ ਭਰਾ ਕਰ ਸਕਦੇ ਆ ਜਿਨ੍ਹਾਂ ਦਾ ਨੂਲਾ ਉਸਤਾ ਪੰਦਰਾਂ ਦਿਨ ਤੋਂ ਘੱਟ ਰਹਿ ਗਿਆ ਵਾ ਵੈਲਿਡ। ਉਹ ਵੀਰ ਭਰਾ ਕੀ ਕਰਨ, ਉਹਨਾਂ ਵਿੱਚ ਆਪਣੀ ਜਿਹੜੀ ਅਪਾਇੰਟਮੈਂਟ ਆ, ਆਪਣੇ ਡਾਕੂਮੈਂਟ ਸਾਰੇ ਦੇਣ ਤੇ ਅਪਾਇੰਟਮੈਂਟ ਲੈਣ ਤੇ ਆਪਣਾ ਜਾ ਕੇ ਵੀਜ਼ਾ ਲਵਾਉਣ, ਕਿਉਂਕਿ ਉਹਨਾਂ ਨੂੰ ਨਾਰਮਲੀ ਗੱਲ ਆ ਜਿਨ੍ਹਾਂ ਦਾ ਪੰਦਰਾਂ ਦਿਨ ਤੋਂ ਘੱਟ ਜਿਹੜਾ ਰਹਿ ਗਿਆ ਵਾ ਨੂਲਾ ਉਸਤਾ, ਉਹ ਆਪਣੀ ਅਪਾਇੰਟਮੈਂਟ ਲੈ ਕੇ ਤੇ ਆਪਣਾ ਵੀਜ਼ਾ ਲਵਾ ਸਕਦੇ ਆ। ਪਰ ਜਿਨ੍ਹਾਂ ਦੇ ਰਿਜੈਕਟ ਹੋ ਚੁੱਕੀਆਂ ਵਾ ਸਾਰੇ ਵੀਰਾਂ ਭਰਾਵਾਂ ਦੀਆਂ ਫਾਈਲਾਂ, ਕਿਉਂਕਿ ਹੁਣ ਇਹ ਸਾਰਿਆਂ ਦੇ ਨਹੀਂ ਹੋਈਆਂ, ਇਹ ਵੀ ਤਾਂ ਮੈਂ ਦੱਸਦਾ ਕਿ ਸਾਰਿਆਂ ਦੇ ਨਹੀਂ ਹੋਈਆਂ, ਬਹੁਤ ਜ਼ਿਆਦਾ ਜ਼ਿਆਦਾ ਹੋਈਆਂ ਵਾ, ਪਰ ਸਾਰਿਆਂ ਦੇ ਨਹੀਂ ਹੋਈਆਂ। ਜਿਨ੍ਹਾਂ ਦੇ ਨਹੀਂ ਹੋਈਆਂ ਉਹ ਵੇਟ ਕਰਨ, ਉਹਨਾਂ ਨੂੰ ਅਪਾਇੰਟਮੈਂਟਾਂ ਜਿਹੜੀਆਂ ਵਾ ਨਾਰਮਲੀ ਆ ਮਿਲ ਜਾਣੀਆਂ ਵਾ। ਪਰ ਜਿਨ੍ਹਾਂ ਨੂੰ ਅਪਾਇੰਟਮੈਂਟਾਂ ਦਾ ਇਹ ਆ ਗਿਆ ਕਿ ਰਿਜੈਕਟ ਹੋ ਗਿਆ ਤੁਹਾਡੀਆਂ, ਉਹ ਵੀ ਤੁਸੀਂ ਵੇਟ ਕਰੋ ਕਿ ਅੰਬੈਸੀ ਹੁਣ ਕੀ ਜਵਾਬ ਦਿੰਦੀ ਆ। ਅੰਬੈਸੀ ਜਦੋਂ ਕੋਈ ਜਵਾਬ ਦਿੰਦੀ ਆ, ਆਪਾਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਵੀਡੀਓ ਪਾ ਕੇ ਦੱਸ ਦਾਂਗੇ ਕਿ ਇੱਦਾਂ ਇੱਦਾਂ ਅੰਬੈਸੀ ਨੇ ਕਿਹਾ, ਤੁਸੀਂ ਇੱਦਾਂ ਇੱਦਾਂ ਕਰੋ ਤੇ ਉਹ ਤੁਸੀਂ ਕਰੋ, ਤੁਹਾਨੂੰ ਜਿਹੜੀ ਅਪਾਇੰਟਮੈਂਟ ਮਿਲ ਜਾਵੇ। ਠੀਕ ਆ, ਲਓ ਵੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।